ਪਾਣੀ ਦਾ ਪ੍ਰੈਸ਼ਰ ਦੁੱਗਣਾ ਹੋ ਜਾਊਗਾ ਜੀ ਆਹ ਦੇਸੀ ਜੁਗਾੜ ਤਿਆਰ ਕਰਨ ਨਾਲ। ਹੁੰਦਾ ਕੀ ਹੈ, ਜਿਹੜੀਆਂ ਟੈਂਕੀਆਂ ਜੀ ਪਹਿਲੀ ਇਮਾਰਤ ਤੇ ਪਹਿਲੀ ਮੰਜ਼ਿਲ ਤੇ ਪਈਆਂ ਹੁੰਦੀਆਂ ਨੇ, ਉਹਨਾਂ ਦਾ ਪਾਣੀ ਦਾ ਜਿਹੜਾ ਪ੍ਰੈਸ਼ਰ ਹੈ ਟੂਟੀਆਂ ਦਾ, ਉਹ ਬਹੁਤ ਜ਼ਿਆਦਾ ਘੱਟ ਹੁੰਦਾ, ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਪਰ ਪ੍ਰੈਸ਼ਰ ਆਪਣਾ ਵੱਧ ਸਕਦਾ। ਤੁਸੀਂ ਦੇਖ ਲਓ, ਪਹਿਲੀ ਮੰਜ਼ਿਲ ਤੇ ਟੈਂਕੀ ਪਈ ਹੈ ਜਾਂ ਕਿਸੇ ਦੀ ਟੈਂਕੀ ਹੈ ਜਿਹੜੀ ਉਹ ਬਾਥਰੂਮ ਤੇ ਪਈ ਹੁੰਦੀ ਹੈ, ਉਹਦਾ ਪ੍ਰੈਸ਼ਰ ਇਸ ਤਰੀਕੇ ਨਾਲ ਆਉਂਦਾ ਜੀ, ਅੱਧੀ ਕੁ ਪੈਪ ਚੱਲਦੀ ਹੁੰਦੀ ਹੈ। ਜਦੋਂ ਟੈਂਕੀ ਅੱਧੀ ਹੋ ਜਾਏ, ਉਦੋਂ ਤਾਂ ਪ੍ਰੈਸ਼ਰ ਬਿਲਕੁਲ ਘਟ ਜਾਂਦਾ ਹੈ। ਨਾ ਤੁਹਾਡਾ ਜਿਹੜਾ ਆਪਣਾ ਦੂਸਰਾ ਹੁੰਦਾ ਵਾਸ਼ ਬੇਸਿਨ ਹੁੰਦਾ, ਉਹਦੇ ਵਿੱਚ ਪ੍ਰੈਸ਼ਰ ਆਉਂਦਾ, ਨਾ ਹੀ ਤੁਹਾਡੇ ਫੁਹਾਰੇ ਦੇ ਵਿੱਚ ਪ੍ਰੈਸ਼ਰ ਆਉਂਦਾ, ਨਾ ਟੂਟੀਆਂ 'ਚ ਆਉਂਦਾ। ਹੁਣ ਤੁਸੀਂ ਕਰਨਾ ਕੀ ਹੈ, ਟੈਂਕੀ ਦਾ ਗੇਟ ਵਾਲ ਬੰਦ ਕਰ ਦਿਓ। ਇਸ ਤੋਂ ਬਾਅਦ ਜਿਹੜਾ ਹੇਠਲਾ ਪੁਆਇੰਟ ਹੈ, ਜਿੱਥੇ ਤੁਹਾਨੂੰ ਪ੍ਰੈਸ਼ਰ ਚਾਹੀਦਾ, ਉੱਥੋਂ ਤੁਸੀਂ ਸਪਲਾਈ ਨੂੰ ਇਸ ਤਰੀਕੇ ਨਾਲ ਕੱਟ ਦਿਓ। ਜਿਹੜਾ ਤੁਹਾਡਾ ਸਭ ਤੋਂ ਹੇਠਲਾ ਪੁਆਇੰਟ ਹੈ, ਜਿੱਥੇ ਤੁਹਾਨੂੰ ਇਹ ਲੱਗਦਾ ਵੀ ਯਾਰ ਇੱਥੇ ਪਾਣੀ ਬਿਲਕੁਲ ਘਟ ਗਿਆ, ਉੱਥੋਂ ਤੁਸੀਂ ਇਹਨੂੰ ਕੱਟ ਦਿਓ ਜਿੱਥੇ ਵੀ ਪ੍ਰੈਸ਼ਰ ਵਧਾਉਣਾ ਹੈ। ਤੇ ਆਪਾਂ ਨੂੰ ਚਾਹੀਦਾ ਕੀ ਹੈ? ਆਪਾਂ ਨੂੰ ਟੀ ਪੁਆਇੰਟ ਚਾਹੀਦੇ ਨੇ, ਐਲਬੋਆਂ ਚਾਹੀਦੇ ਨੇ ਦੋ, ਆਪਾਂ ਨੂੰ ਚਾਹੀਦੇ ਨੇ ਪੈਪ ਦੇ ਟੁਕੜੇ। ਚਾਹੇ ਤੁਸੀਂ ਇਹ ਕੰਮ ਕਿਸੇ ਮਕੈਨਿਕ ਤੋਂ ਕਰਾ ਲਿਓ, ਚਾਹੇ ਤੁਸੀਂ ਆਪ ਘਰੇ ਕਰ ਲਿਓ। ਆਪਾਂ ਨੂੰ ਇੱਕ ਆਹ ਸਲੋਚਨ ਚਾਹੀਦਾ। ਪੁਰਾਣੀਆਂ ਪਾਈਪਾਂ ਦੇ ਟੁਕੜੇ ਵੀ ਆਪਣੇ ਘਰੇ ਪਏ ਹੁੰਦੇ ਨੇ। ਜੇ ਤੁਸੀਂ ਟੂਟੀ ਫਿਟਿੰਗ ਕੋਈ ਕਰਵਾਈ ਹੈ ਤਾਂ ਐਲਬੋਆਂ ਤੇ ਜਿਹੜੀ ਆਹ ਟੀ ਪੁਆਇੰਟ ਨੇ, ਇਹ ਵੀ ਤੁਹਾਡੇ ਘਰੇ ਬਚੇ ਪਏ ਹੋਣਗੇ। ਤੁਸੀਂ ਚੰਗੇ ਤਰੀਕੇ ਨਾਲ ਚੈੱਕ ਕਰ ਲਿਓ ਬਸ। ਇਹ ਦਿੱਕਤ ਮੈਂ ਬਹੁਤ ਜਗ੍ਹਾ ਤੇ ਦੇਖੀ ਹੈ, ਜਿੱਥੇ ਵੀ ਪ੍ਰੈਸ਼ਰ ਦੀ ਦਿੱਕਤ ਆਉਂਦੀ ਹੈ, ਉੱਥੇ ਇਹੀ ਚੱਕਰ ਹੁੰਦਾ ਹੈ ਵੀ ਤੁਹਾਡੀ ਜਿਹੜੀ ਟੈਂਕੀ ਉਹ ਪਹਿਲੀ ਦੂਸਰੀ ਇਮਾਰਤ ਤੇ ਪਈ ਹੈ, ਪਹਿਲੀ ਇਮਾਰਤ ਤੇ ਪਈ ਹੈ ਜਾਂ ਦੂਸਰੀ ਤੇ ਹੈ, ਫਿਰ ਤਾਂ ਕੋਈ ਦਿੱਕਤ ਨਹੀਂ, ਦੂਸਰੀ ਤੇ ਤਾਂ ਪ੍ਰੈਸ਼ਰ ਵੱਧ ਜਾਂਦਾ, ਪਹਿਲੀ ਤੇ ਹੈ ਤਾਂ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਹੁਣ ਆਪਾਂ ਨੇ ਕਰਨਾ ਕੀ ਹੈ, ਟੀ ਪੁਆਇੰਟਾਂ ਨਾਲ ਜਿਹੜਾ ਢਾਂਚਾ ਇਹਨੂੰ ਆਪਾਂ ਨੇ ਤਿਆਰ ਕਰ ਲਿਆ। ਦੋਨੇ ਪਾਸੇ ਆਪਾਂ ਇਹਦੇ ਐਲਬੋਆਂ ਜੋੜਤੀਆਂ ਤੇ ਦੋ ਆਪਾਂ ਇਹਦੇ ਉੱਤੇ ਫਿੱਟ ਕਰਾਂਗੇ ਜੀ ਪੈਪਸੀਆਂ। ਉੱਪਰਲੇ ਪਾਸੇ ਪੈਪਸੀਆਂ ਫਿੱਟ ਕਰਕੇ ਆਲੇ ਦੁਆਲੇ ਤੁਸੀਂ ਇਹਨੂੰ ਕਿਸੇ ਗੂੰਦ ਨਾਲ ਜਾਂ ਕਿਸੇ ਵੀ ਚੀਜ਼ ਨਾਲ ਚੰਗੇ ਤਰੀਕੇ ਨਾਲ ਫਿਕਸ ਕਰ ਲਿਓ। ਇਹਦੀ ਜਿਹੜੀ ਹਵਾ ਹੈ ਉਹ ਬਿਲਕੁਲ ਵੀ ਲੀਕ ਨਹੀਂ ਹੋਣੀ ਚਾਹੀਦੀ, ਇੰਨਾ ਖਾਸ ਧਿਆਨ ਰੱਖਿਓ। ਜੇ ਪੈਪਸੀ ਦੀ ਜਿਹੜੀ ਹਵਾ ਹੈ ਜੇ ਲੀਕ ਹੋ ਗਈ ਤਾਂ ਦਿੱਕਤ ਆ ਜਾਊਗੀ। ਇਸ ਤੋਂ ਬਾਅਦ ਉੱਪਰਲੇ ਪਾਸੇ ਇੱਕ ਇਹਦੇ ਆਪਾਂ ਪੈਪ ਦਾ ਟੁਕੜਾ ਜੋੜਾਂਗੇ ਤੇ ਇੱਧਰਲੇ ਪਾਸੇ ਵੀ ਆਪਾਂ ਇਸ ਤਰੀਕੇ ਨਾਲ ਹੀ ਸਲੋਚਨ ਲਾ ਕੇ ਇਹ ਤੇ ਫਿਰ ਇੱਕ ਆਪਾਂ ਟੀ ਪੁਆਇੰਟ ਫਿੱਟ ਕਰ ਦਾਂਗੇ ਇਸ ਤਰੀਕੇ ਨਾਲ। ਆਹ ਜਿਹੜਾ ਢਾਂਚਾ ਸਾਂਚਾ ਇਸ ਤਰੀਕੇ ਨਾਲ ਤੁਹਾਡਾ ਤਿਆਰ ਹੋ ਜਾਊਗਾ। ਇਸ ਤੋਂ ਬਾਅਦ ਇਹਨੂੰ ਕਿਵੇਂ ਵਰਤਣਾ, ਅੱਗੇ ਕਿਵੇਂ ਇਹਦਾ ਯੂਜ਼ ਕਰਨਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਪੈਪ ਦੇ ਆਪਾਂ ਨੇ ਟੁਕੜੇ ਕੱਟ ਲਏ ਜੀ। ਇਸ ਤੋਂ ਬਾਅਦ ਆਹ ਪੈਪ ਦੇ ਟੁਕੜੇ ਨੇ ਜਿਹੜੇ ਉਹ ਇੱਥੇ ਫਿੱਟ ਹੋ ਜਾਣਗੇ ਇਹਦੇ ਆਲੇ ਦੁਆਲੇ, ਜਿਹੜੀ ਆਪਾਂ ਟੀ ਪੁਆਇੰਟ ਫਿੱਟ ਕੀਤੀ ਹੈ। ਇਸ ਤਰੀਕੇ ਨਾਲ ਆਹ ਇਹਦੀ ਸ਼ੇਪ ਬਣ ਜੂਗੀ। ਇਸ ਤੋਂ ਬਾਅਦ ਇੱਧਰਲੇ ਪਾਸੇ ਇਹਦੇ ਇੱਕ ਲੱਗੂਗਾ ਜੀ ਗੇਟ ਵਾਲ, ਆਹ ਜਿਹੜਾ ਆਪਾਂ ਨੇ ਲਾਇਆ, ਜਿਹੜਾ ਪਾਣੀ ਨੂੰ ਰੋਕਣ ਵਾਲਾ ਤੇ ਬੰਦ ਕਰਨ ਵਾਲਾ ਹੁੰਦਾ, ਛੱਡਣ ਵਾਲਾ ਹੁੰਦਾ, ਉਹ ਆਪਾਂ ਨੇ ਇੱਧਰ ਫਿੱਟ ਕਰਤਾ। ਬਸ ਜੁਗਾੜ ਨੂੰ ਪੂਰਾ ਦੇਖ ਲਿਓ ਤੁਸੀਂ, ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ। ਇਹ 99% ਲੋਕਾਂ ਦੇ ਘਰੇ ਦਿੱਕਤ ਹੈ, ਜਿਨ੍ਹਾਂ ਦੀਆਂ ਟੈਂਕੀਆਂ ਪਹਿਲੀ ਇਮਾਰਤ ਤੇ ਜਾਂ ਬਾਥਰੂਮ ਤੇ ਪਈਆਂ ਨੇ, ਉਹਨਾਂ ਦੇ ਘਰੇ ਪ੍ਰੈਸ਼ਰ ਬਹੁਤ ਜ਼ਿਆਦਾ ਘੱਟ ਹੁੰਦਾ ਟੂਟੀਆਂ ਦੇ ਵਿੱਚ। ਇਸ ਤਰੀਕੇ ਨਾਲ ਤੁਸੀਂ ਇਹਨੂੰ ਫਿੱਟ ਕਰਨਾ ਜਿੱਥੋਂ ਆਪਾਂ ਨੇ ਇਹਨੂੰ ਕੱਟਿਆ ਸੀ। ਤੇ ਇਸ ਤੋਂ ਬਾਅਦ ਇੱਕ ਵਾਰੀ ਇਹਨਾਂ ਦੇ ਵਿੱਚ ਆਪਾਂ ਇਸ ਤਰੀਕੇ ਨਾਲ ਦੱਬ ਕੇ ਚੰਗੇ ਤਰੀਕੇ ਨਾਲ ਜੇ ਕੋਈ ਹਵਾ ਹੁਵਾ ਹੈਗੀ ਉਹਨੂੰ ਆਪਾਂ ਕੱਢ ਦਿੰਦੇ ਹਾਂ ਤੇ ਪਾਣੀ ਆਪਾਂ ਛੱਡਤਾ। ਪੈਪਸੀਆਂ ਦੇ ਵਿੱਚ ਇਸ ਤਰੀਕੇ ਨਾਲ ਪਾਣੀ ਹੈ ਜਿਹੜਾ ਤੁਹਾਡਾ ਭਰਿਆ ਰਹੂਗਾ। ਟੈਂਕੀ ਦੇ ਵਿੱਚੋਂ ਪਾਣੀ ਹੈ ਜਿਹੜਾ ਉਹ ਹੇਠ ਆਉਣਾ ਸ਼ੁਰੂ ਹੋ ਗਿਆ। ਹੁਣ ਆਪਾਂ ਛੱਡ ਕੇ ਦੇਖਦੇ ਹਾਂ। ਆਹ ਲਓ ਜੀ, ਪ੍ਰੈਸ਼ਰ ਚੈੱਕ ਕਰੋ ਤੁਸੀਂ, ਦੁੱਗਣਾ ਕੀ ਮੈਂ ਕਹਿੰਦਾ ਚਾਰ ਗੁਣਾ ਜ਼ਿਆਦਾ ਪ੍ਰੈਸ਼ਰ ਵੱਧ ਗਿਆ। ਤੇ ਨਾਲ ਆਪਾਂ ਉਹ ਵੀਡੀਓ ਵੀ ਪਲੇ ਕਰਾਂਗੇ ਉੱਪਰਲੇ ਪਾਸੇ, ਉਹਨੂੰ ਵੀ ਤੁਸੀਂ ਚੈੱਕ ਕਰਿਓ ਤੇ ਤੁਹਾਨੂੰ ਪਤਾ ਲੱਗੂਗਾ ਵੀ ਪਹਿਲਾਂ ਪ੍ਰੈਸ਼ਰ ਕਿੰਨਾ ਸੀ ਤੇ ਹੁਣ ਪ੍ਰੈਸ਼ਰ ਕਿੰਨਾ ਹੋ ਗਿਆ। ਇੰਨਾ ਫਰਕ ਪੈ ਗਿਆ ਜੀ ਪ੍ਰੈਸ਼ਰ ਦਾ, ਠੀਕ ਹੈ। ਆਹ ਦੋ ਪੈਪਸੀਆਂ ਨੇ ਜਿਹੜੀਆਂ ਇਹ ਤੁਹਾਡੀ ਟੂਟੀਆਂ ਦਾ ਪ੍ਰੈਸ਼ਰ ਵਧਾਉਣਗੀਆਂ। ਜੁਗਾੜ ਚੰਗਾ ਲੱਗਿਆ ਤਾਂ ਕਮੈਂਟ ਕਰਿਓ, ਲਾਈਕ ਕਰਿਓ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ।